ਆ ਲਾ ਜਾ, ਉੱਥੇ ਚੱਲ ਜਾ, ਉੱਥੇ ਮਿਲ ਜਾਣਾ ਤੈਨੂੰ।
ਕਾਕਾ, ਜਿਹੜੇ ਜਿਹੜੇ ਰੈਪ ਵੇਚਣੇ ਆ ਨਾ,
ਹਾਂਜੀ, ਉਹ ਰੈਪ ਨਹੀਂ ਹੈਗੀ, ਉਹ ਗਾਂਜੇ ਵਾਸਤੇ ਆ। ਉਹਦਾ ਬੰਦੇ ਹਰੇਕ ਦੁਕਾਨ ਤੇ ਮਿਲਦਾ, ਉਹ ਜਿੱਥੋਂ ਮਰਜ਼ੀ ਮਿਲ ਜਾਣਾ ਉੱਥੋਂ, ਜਿੱਥੋਂ ਮਰਜ਼ੀ ਉੱਥੋਂ ਲੈ ਲਓ।
ਮੇਰੇ ਤੇ ਮਿਲ ਗਿਆ।
ਹਾਂਜੀ, ਉਹਨਾਂ ਮੈਂ ਜਲਾਤਾ ਵੀ ਅਸੀਂ ਮੈਂ ਹੁਣ ਇਹਨਾਂ ਨੇ ਕਿਹਾ ਨਹੀਂ ਵੇਚਣਾ, ਅਸੀਂ ਨਹੀਂ ਵੇਚਾਂਗੇ ਬਾਈ।
ਤੇ ਤੂੰ ਕਾਹਦੇ ਵਾਸਤੇ ਵੇਚਦਾ?
ਹਾਂਜੀ।
ਤੂੰ ਕਾਹਦੇ ਵਾਸਤੇ ਵੇਚਦਾ?
ਸਰ, ਬੰਡਲ ਬੰਡਲ ਨਾਲ ਹੀ ਆਉਂਦੇ ਆ ਜੀ ਅਸੀਂ ਟੱਬੇ।
ਤੂੰ ਕਿਉਂ ਵੇਚਦਾ? ਤੂੰ ਦੂਜੇ ਬਾਰੇ ਕਹੀ ਜਾਂਦਾ ਜੀ ਉਹ ਤਾਂ ਇਸ ਕੰਮ ਵਾਸਤੇ ਵੇਚਦੇ ਨੇ, ਤੂੰ ਕਿਸ ਕੰਮ ਵਾਸਤੇ ਵੇਚਦਾ ਉਹ ਦੱਸ ਮੈਨੂੰ।
ਹਾਂਜੀ ਸਰ, ਜੋ ਕਸਟਮਰ ਮੰਗ ਰਿਹਾ ਸਰ, ਮੈਂ ਲਿਆ
ਯਾਰ, ਜਿਹੜੀ ਮੈਂ ਕੱਪ ਕਹਿੰਦਾ ਤੂੰ ਉਹ ਦੱਸ।
ਕਿਵੇਂ?
ਤੂੰ ਇਹ ਕਹਿੰਦਾ ਵੀ ਉਹ ਗਾਂਜਾ ਵੇਚਦੇ ਨੇ, ਉਹ ਤਾਂ ਵੇਚਦੇ ਨੇ, ਤੂੰ ਕਿਉਂ ਵੇਚਦਾ?
ਸਰ, ਮੈਨੂੰ ਇੰਨੀ ਨੌਲੇਜ ਹੈ ਨਹੀਂ, ਦੁਕਾਨ ਵੀ ਨਵੀਂ ਆ। ਹੁਣ ਹੁਣ ਗਾਹਕ ਹੁਣ ਮੰਗ ਰਿਹਾ, ਹੁਣ ਮੈਨੂੰ ਕੀ ਪਤਾ।
ਤੇ ਫਿਰ ਦੂਜੇ ਦਾ ਪਤਾ, ਆਪਣਾ ਨਹੀਂ ਪਤਾ, ਦੂਜੇ ਦਾ ਪਤਾ।
ਹਾਂਜੀ ਹਾਂਜੀ। ਸਰ ਨਹੀਂ ਸਭ ਜੇ।
ਜਿਹੜੀ ਮੈਂ ਬਕਵਾਸ ਕਰਦਾ ਉਹ ਸੁਣ ਮੇਰੀ।
ਹਾਂਜੀ।
ਤੈਨੂੰ ਦੂਜੇ ਦਾ ਪਤਾ, ਆਪਣੇ ਬਾਰੇ ਤੂੰ ਭੋਲਾ ਬਣ ਗਿਆ, ਤੈਨੂੰ ਨਹੀਂ ਪਤਾ।
ਨਹੀਂ ਸਰ,
ਕੰਨ ਕੁੱਟੂ
ਵੀਰੇ, ਸੋਰੀ ਮੰਗ, ਕੋਈ ਗੱਲ
ਸਰ ਮੈਂ ਤਾਂ ਸਰ ਮੈਂ ਤਾਂ ਮਾਫੀ ਮੰਗੀ, ਮੈਂ ਚਲਾਇਆ ਵੀ ਨਹੀਂ
ਕਿਤੇ ਕੋਈ ਦਿਮਾਗ 'ਚ ਕੀੜਾ ਨਾ ਲੈ ਕੇ ਚੱਲੀ। ਦੂਜੇ ਵੱਲ ਨੂੰ ਉਂਗਲੀ ਕਰੀ ਤੁਰੀ ਜਾਣਾ ਤੇ ਤੂੰ ਆਪ ਬੜਾ ਪੱਧਰਾ ਬਣਦਾ।
ਹੂੰ।
ਇਹੋ ਜਿਹੀ ਬੇਇੱਜ਼ਤੀ ਕਰੂੰਗਾ, ਲੰਮਾ ਪਾ ਕੇ ਲੈ ਕੇ ਜਾਊਂਗਾ ਉੱਥੇ ਤੱਕ।
ਸੋਰੀ ਮੰਗ ਕੇ ਨਹੀਂ ਨਹੀਂ ਕਰਦੇ ਸਾਰੇ।
ਸਰ
ਦੂਜੇ ਬਾਰੇ ਕਹੀ ਜਾਂਦੇ ਜੋ ਫਲਾਨਾ ਜੀ ਐ ਜਿਹਦਾ ਜੀ ਉਹ ਆ ਜੀ, ਮੈਨੂੰ ਪਤਾ ਨਹੀਂ। ਕਿੰਨੀ ਉਮਰ ਹੋ ਗਈ ਤੇਰੀ?
ਮੈਂ ਤੇਈ ਸਾਲ ਜੀ।
ਜੇ ਮੈਂ ਇੱਥੇ ਤੇ ਕੋਈ ਗੱਲ ਕਰਾਂ ਨਾ ਤਾਂ ਤੂੰ ਦੇਖੇਗਾ ਆਉਣ ਵਾਲਾ। ਜੇ ਦੁਕਾਨ ਕਰਨੀ ਨਾ, ਆਪਣਾ ਕੰਮ ਚਲਾਓ ਤੁਸੀਂ, ਠੀਕ ਆ? ਇਹ ਨਹੀਂ ਮੈਂ ਤੁਹਾਡੀਆਂ ਦੁਕਾਨਾਂ ਬੰਦ ਕਰਾਉਣਾ ਫਿਰਦਾ ਜਾਂ ਕੋਈ ਗੱਲ ਕਰਦਾ ਗਾ। ਜੇ ਕੋਈ ਗੈਰ ਕਾਨੂੰਨੀ ਕੰਮ ਕੀਤਾ ਤਾਂ ਫਿਰ ਫਿਰ ਪੂਰੀ ਸਖਤੀ ਨਾਲ ਕਾਰਵਾਈ ਹੋਊਗੀ। ਮੈਂ ਤੈਨੂੰ ਅੱਜ ਸਪਸ਼ਟ ਕਹਿ ਚੱਲਿਆ।
ਠੀਕ ਹੈ।
ਕਿਰਦਾਰ ਥੱਲੇ ਨਾ ਜੀ ਕਿਤੇ ਪੁਲਿਸ ਦੇ ਕਿਤੇ, ਤੈਨੂੰ ਦੱਸ ਦੇਣਾ।
ਅੱਗੇ ਤੋਂ ਧਿਆਨ ਰੱਖੋ, ਬਸ ਇਹ ਕਹਿੰਦੇ ਸਾਨੂੰ ਵੀ ਅਗਾਂਹ ਤੋਂ ਨਹੀਂ ਕੰਮ ਕਰਨਾ, ਠੀਕ ਨਹੀਂ?
ਐਵੇਂ ਦੂਜੇ ਵੱਲ ਉਂਗਲੀ ਕਰੀ ਜਾਏ ਜੇ ਆ ਬੂਆ।
ਆਪਾਂ ਤੁਹਾਨੂੰ ਹੁਣ ਉਹ ਨਹੀਂ ਕਹਿੰਦੇ ਹੈਗੇ।
ਤੁਹਾਡੇ ਕੋਲ ਤੁਹਾਡੇ ਕੋਲ ਜਿਹੜਾ ਕੰਮ ਕਰਦਾ, ਤੁਹਾਡਾ ਵਧੀਆ ਦੁਕਾਨ ਆ, ਚਲਾਈ ਜਾਓ ਆਪਣੀ।
ਉਹ ਉਹਦੇ ਉਹਦੇ।